ਹਾਂਜੀ ਗਾਇਸ ਵੀਰੇ, ਗੁੱਡ ਮਾਰਨਿੰਗ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਗਾਇਸ ਵੀਰੇ, ਮੈਂ ਗਈ ਸੀ ਲੁਧਿਆਣੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਸੀਂ ਵਲੌਗ ਦੇਖ ਹੀ ਲਏ ਹੋਣੇ ਆ, ਜੇ ਨਹੀਂ ਦੇਖੇ ਤਾਂ ਜਾ ਕੇ ਦੇਖ ਲਓ, ਠੀਕ ਆ? ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਆਪਾਂ ਸਾਰੀ ਸਫਾਈ ਕਰ ਲਈ ਆ, ਦੇਖੋ ਕੰਮ ਨਿਬੇੜ ਲਿਆ, ਸਾਰਾ ਖਲਾਰਾ ਚੱਕਤਾ ਕਮਰੇ ਚੋਂ, ਝਾੜੂ ਝੂੜੂ ਫੇਰਤਾ, ਵਿਹਲੇ ਹੋ ਗਏ, ਠੀਕ ਆ। ਤੇ ਰੋਟੀ ਵੀ ਬਣਾ ਲਈ, ਭਾਂਡੇ ਮਾਂਜਣ ਵਾਲੇ ਰਹਿ ਗਏ ਬਸ। ਤੇ ਬਾਕੀ ਗਾਇਸ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਠੀਕ ਆ। ਅੱਜ ਅਸੀਂ ਬਣਾਉਣ ਲੱਗੇ ਆ ਸਾਗ, ਤੇ ਸਾਗ ਅਸੀਂ ਖੇਤੋਂ ਤੋੜ ਕੇ ਲਿਆਵਾਂਗੇ, ਉਹ ਵੀ ਵੀਡੀਓ ਦੇਖਿਓ ਤੁਸੀਂ, ਬਣਾਵਾਂਗੇ। ਫਿਰ ਆਪਾਂ ਸਾਗ ਧਰਾਂਗੇ, ਤੁਸੀਂ ਦੇਖਿਓ ਮੈਂ ਸਾਗ ਕਿੱਦਾਂ ਬਣਾਉਂਦੀ ਆ। ਮੈਂ ਚੁੱਲ੍ਹੇ ਤੇ ਸਾਗ ਰਿੰਨ੍ਹਦੀ ਆ ਖੁੱਲ੍ਹਾ, ਠੀਕ ਆ। ਆਪਾਂ ਕੁੱਕਰ ਤੇ ਨਹੀਂ ਕਦੀ ਬਣਾਇਆ, ਨਾ ਕੁੱਕਰ 'ਚ ਨਾ ਕਦੀ ਗੈਸ ਤੇ, ਚੁੱਲ੍ਹੇ ਤੇ ਬਣਾਵਾਂਗੇ। ਤੇ ਤੁਸੀਂ ਵਲੌਗ ਨਾਲ ਬਣੇ ਰਹੋ ਤੇ ਆਪਾਂ ਖੇਤੋਂ ਸਾਗ ਤੋੜ ਕੇ ਲਿਆਵਾਂਗੇ, ਠੀਕ ਆ ਨਾ, ਹੱਥੀਂ। ਤੇ ਬਾਕੀ thank you support ਕਰਨ ਲਈ ਸਾਰਿਆਂ ਦਾ ਬਹੁਤ ਬਹੁਤ। ਤੁਸੀਂ ਸਾਰੇ ਮੈਨੂੰ ਇੰਨਾ ਸਪੋਰਟ ਕਰਦੇ ਹੋ, ਮੇਰੇ ਭੈਣ ਭਰਾ ਜਿਹੜੇ ਮੈਨੂੰ ਫੋਲੋ ਕਰਦੇ, ਸਬਸਕ੍ਰਾਈਬ ਕਰਦੇ ਆ, ਹਨਾ। ਧੰਨਵਾਦ ਤੁਹਾਡਾ ਵੀਰੇ, ਚੰਗਾ ਚੰਗੇ ਕਮੈਂਟ ਕਰਦੇ ਹੋ ਤੇ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਤੁਹਾਡਾ, ਹਨਾ। ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਹਨਾ, ਖੁਸ਼ ਰੱਖੇ। ਤੇ ਬਸ ਇੱਦਾਂ ਹੀ ਆਪਦੀ ਭੈਣ ਨੂੰ ਸਪੋਰਟ ਕਰਦੇ ਰਹੋ ਤੇ ਤੁਹਾਡੀ ਸਪੋਰਟ ਦੇ ਨਾਲ ਹੀ ਆ ਆਪਾਂ, ਹਨਾ, ਤੁਹਾਡੇ ਕਰਕੇ। ਤੇ ਬਾਕੀ ਗਾਇਸ ਵੀਰੇ, ਅੱਜ ਸਾਗ ਵਾਲੀ ਵੀਡੀਓ ਜ਼ਰੂਰ ਦੇਖਿਓ, ਆਪਾਂ ਸਾਗ ਬਣਾਉਣਾ ਵਾ, ਠੀਕ ਹੈ। ਤੇ ਲੁਧਿਆਣੇ ਮੈਂ ਗਈ ਸੀ, ਮੈਂ ਇੱਕ ਦਿਨ ਲਈ ਗਈ ਸੀ ਤੇ ਬਹੁਤ ਮਤਲਬ ਇੰਜੋਏ ਕੀਤਾ ਹਨਾ, ਇੱਕ ਦਿਨ ਲਈ ਗਈ ਸੀ। ਮੰਮੀ ਤਾਂ ਕਹਿੰਦੇ ਸੀਗੇ, "ਲੈ ਹੱਥ ਲਾਹੁਣ ਆਈ ਆ," ਹਨਾ। ਮੰਮੀ ਕੀ ਕਰਾਂ ਹਨਾ ਵੀ ਪ੍ਰਗਟ ਕਹਿੰਦਾ ਮੈਂ ਨਾਲ ਜਾਣਾ, ਫਿਰ ਜੇ ਪ੍ਰਗਟ ਨੂੰ ਛੱਡ ਕੇ ਜਾਂਦੀ ਆ ਫਿਰ ਵੀ ਨਹੀਂ ਸਰਦਾ ਹੈਗਾ ਹਨਾ। ਤੇ ਕਿਉਂਕਿ ਫਿਰ ਪਰੌਂਠੀ ਰੋਟੀ ਪਾਣੀ ਇਹਨੂੰ ਮੈਂ ਬਣਾ ਕੇ ਦੇਣਾ ਹਨਾ, ਤੇ ਸਕੂਲ ਜਾਂਦਾ ਵਾ, ਹੁਣ ਇਹਨਾਂ ਦੇ ਪੇਪਰ ਸਟਾਰਟ ਆ, ਇਸ ਕਰਕੇ ਇੱਕ ਠੰਡ ਬਹੁਤ ਹੋ ਜਾਣੀ ਹੈ ਤੇ ਗਾਂਹ ਧੁੰਦਾਂ ਹੋ ਜਾਣੀ ਹੈ। ਇਸ ਕਰਕੇ ਮੈਂ ਕਿਹਾ ਪਹਿਲਾਂ ਪਹਿਲਾਂ ਹੀ ਮਿਲ ਆਵਾਂ ਮੰਮੀ ਹੁਣਾਂ ਨੂੰ, ਤੇ ਫਿਰ ਆਪਾਂ ਥੋੜ੍ਹੀ ਜਿਹੀ ਠੰਡ ਘਟੀ ਤੇ ਫਿਰ ਗੇੜਾ ਮਾਰਾਂਗੇ, ਜਦੋਂ ਠੰਡ ਘਟ ਜੂਗੀ ਹਨਾ। ਹੁਣ ਠੰਡ ਬਹੁਤ ਹੋ ਜਾਣੀ, ਧੁੰਦਾਂ। ਤੇ ਤੁਸੀਂ ਵੀ ਆਪਣਾ ਮਤਲਬ ਉਹ ਰੱਖਿਆ ਕਰੋ। ਤੇ ਗਾਂਹ ਹੁਣ ਮਤਲਬ ਦਿਨ ਚੱਲ ਪੈਣੇ ਆ ਹਨਾ, ਤੇ ਮੇਰਾ ਜਨਮ ਦਿਨ ਆਉਂਦਾ ਸ਼ਹੀਦੀ ਦਿਨਾਂ 'ਚ, ਮੈਂ ਇਸੇ ਕਰਕੇ ਕਦੀ ਮਨਾਇਆ ਨਹੀਂ ਹੈਗਾ, ਕਿਉਂਕਿ ਮੇਰਾ 26 ਦਸੰਬਰ ਨੂੰ ਮੇਰਾ ਬਰਥਡੇ ਆਉਂਦਾ ਹਨਾ, ਉਦੋਂ ਸ਼ਹੀਦੀ ਦਿਨ ਹੁੰਦੇ ਆ, ਇਸ ਕਰਕੇ ਮੈਂ ਕਦੀ ਆਪਣਾ ਜਨਮ ਦਿਨ ਨਹੀਂ ਮਨਾਉਂਦੀ ਹੈਗੀ ਤੇ ਸੈਲੀਬ੍ਰੇਟ ਨਹੀਂ ਕਰਿਆ ਹੈਗਾ। ਤੇ ਬਾਕੀ ਚਲੋ ਹਨਾ, ਤੇ ਤੁਸੀਂ ਵਲੌਗ ਨਾਲ ਬਣੇ ਰਹੋ ਗਾਇਸ ਵੀਰੇ, ਠੀਕ ਹੈ ਨਾ। ਬਾਹਰ ਖੋਲਦਾ ਨਹੀਂ, ਦੇਖ ਲਓ ਗਾਇਸ ਵੀਰੇ, ਬਾਹਰ ਨਹੀਂ ਖੋਲਦੇ, ਵੇਖ ਲਓ ਮੈਨੂੰ। ਤੂੰ ਮੈਨੂੰ ਭੌਂਕਦਾ ਵੇ।
ਭੈਣੇ, ਨਾ ਬਣਾਇਆ ਕਰ, ਨਾ ਬਣਾਇਆ ਕਰ।
ਹੈਂ? ਭਾਜੀ ਨੂੰ ਬੁਲਾ ਲੈਣਾ, ਭਾਜੀ ਨੂੰ ਮੈਂ। ਇਹ ਸਾਡੇ ਵੱਡੇ ਭਾਜੀ ਆ ਇੱਧਰ। ਹੈਂ? ਕਿਹੜਾ? ਕਿਹੜਾ? ਤੂੰ ਦੇਖਿਆ ਨਹੀਂ? ਦੇਖ, ਕਿਹੜਾ?
ਚੱਲ ਹੋ।
ਤੁਸੀਂ ਬਣਾਇਆ? ਚੱਲੀ ਗਾਇਸ ਰੇ, ਆ ਸਾਡੇ ਪ੍ਰਾਹੁਣੇ ਚੱਲੇ, ਪ੍ਰਾਹੁਣੇ ਚੱਲੇ। ਧਰਨਾ ਵੀ ਆ, ਟਾਈਮ ਬਹੁਤ ਹੋ ਗਿਆ। ਆ ਜਾਓ ਹੁਣ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਖੇਤ। ਹਾਂ। ਆ ਜਾਓ ਹੁਣ, ਟਾਈਮ ਬਹੁਤ ਹੋ ਗਿਆ, ਆ ਜਾਓ, ਗੱਲਾਂ ਮਾਰਨ ਦਾ ਟਾਈਮ ਨਹੀਂਗਾ। ਧਰਨਾ ਵੀ ਆ, ਕਿੱਥੇ ਆ ਉਹ? ਨਾਂਗਾ ਦੇਖੋ। ਹਾਂ, ਚਾਚੇ ਕੇ ਪਸ਼ੂ ਬੈਠੇ ਆ। ਹੈਂ? ਉਹ ਦੇਖੋ ਬੰਬੀ ਚੱਲਦੀ। ਕੁੱਤਾ ਕਿਹਦਾ ਬੈਠਾ ਹੈ? ਕੁੱਤਾ। ਔਰ ਫਿਰ ਉੱਥੇ ਚੱਲੀਏ। ਹਾਂ, ਲਾਇਆ ਭਾਜੀ ਨੇ।
ਤੋੜੀਏ ਸਾਗ ਬਾਬੂ ਜੀ, ਫੁੱਲ ਹੀ ਆ।
ਹਾਂ।
ਸਿੱਧੀਆਂ ਗੰਦਲਾਂ ਧਰਨ ਵਾਲਾ ਹੀ ਤੋੜਨਾ।
ਹੈਂ?
ਸਿੱਧੀਆਂ ਗੰਦਲਾਂ ਧਰਨ ਵਾਲਾ ਹੀ ਤੋੜਨਾ। ਆਹ ਨਾਲ ਨਾਲ ਵਾਲੀ ਸਰ੍ਹੋਂ ਨਾ ਤੋੜ ਦਈਏ।
ਵੇਖ ਲਓ, ਹਾਂ, ਤੇ ਬੂਟੇ ਕਿੱਡੇ ਸੋਹਣੇ।
ਮੈਂ ਤਾਂ ਪਕਾਵੀਂ ਛੱਡੀ ਨਹੀਂ, ਭੈਣ ਉਹ ਹੀ ਤੋੜ ਕੇ ਲੈ ਗਏ।
ਨਹੀਂ।
ਮੈਂ ਉਹਦੇ ਚ ਸਾਗ ਸੀ ਤੇ ਗੱਲ ਤੋੜਨ ਤੋਂ ਮਨਾ ਕਰਦਾ ਰਿਹਾ।
ਸਾਫਾ ਵਿਛਾ ਲੈਂਦੇ, ਫਿਰ ਮੈਨੂੰ ਕਹੋਗੇ ਮੈਂ ਫੋਨ ਫੜਿਆ ਆ।
ਤੋੜਨ ਦੇ ਤਾਂ ਸਹੀ ਦੱਸੋ।
ਦੇਖਿਆ ਸੀ? ਆਹ ਦੇ ਗਾਂਹ ਕਿੰਨਾ ਸੋਹਣਾ। ਤੇ ਮੈਂ ਵੀ ਤੁੜਾਉਣਾ ਸੀਗਾ, ਪਰ ਮੇਰੇ ਕੋਲ ਮੋਬਾਈਲ ਫੜਿਆ ਹੋਇਆ। ਹੈਂ? ਇਧਰੋਂ ਤੋੜਾਂ? ਹਾਂ, ਆਹ ਦੇ।
ਇੱਧਰ ਤੇ ਤੋੜ ਲਾ, ਕਿੰਨਾ ਹੋਰ ਤੋੜ ਲਾ।
ਹਲੋ, ਮੈਨੂੰ ਕਿਹੜਾ ਇੰਨਾ ਪਤਾ ਸੀਗਾ, ਤੋੜਨਾ ਤਾਂ ਆਉਂਦਾ ਨਹੀਂ।
ਜਾ, ਪਹਿਲਾਂ ਯਾਰ।
ਆਈਂ ਤੋੜਨਾ ਹੁੰਦਾ ਇਹ, ਤੋੜੀ ਚੱਲ ਇਹਦੇ।
ਆਈਫੋਨ 'ਚ ਵੀਡੀਓ ਪਰ ਵਧੀਆ ਬਣਦੀ ਹੈ ਨਾ, ਬੋਲਦੇ ਨਹੀਂ।
ਬੇਕਾਰ ਬਣਦੀ ਹੈ।
ਆਹੋ, ਤੈਨੂੰ ਪਤਾ ਮਹਿੰਗਾ ਹੁੰਦਾ ਤਾਂ ਹੀ ਤਾਂ ਨਾ।
ਬੇਕਾਰ।
ਹਨਾ, ਬੋਲਦੇ ਨਹੀਂ।
ਹਾਂ।
ਵੀ ਲੈ ਕੇ ਲੈਣਾ ਪਊਗਾ। ਜਦ ਚੀਜ਼ ਲਈ ਕਹਿੰਦੇ ਨੇ ਹੱਥ ਨਾ ਲੱਗੇ ਥੂ ਘੋੜੀ, ਹਨਾ। ਬੇਕਾਰ ਤਾਂ ਆਪੇ ਹੀ ਆ, ਮਹਿੰਗਾ ਵਾ।
ਮੇਰੇ ਆਈਫੋਨ 'ਚ ਬਣਾ ਕੇ ਨਹੀਂ ਭੇਜੀ ਉਹਦੇ ਉਹਨੇ?
ਆਪਣਾ ਕਿੱਥੇ ਆਈਫੋਨ?
ਤੇ ਬੇਕਾਰ ਸੀ ਇਹਦਾ।
ਉਹ ਸੋਹਣੀ ਸੀ, ਕਿੱਡੀ ਸੋਹਣੀ ਸੀ।
ਕੀ?
ਆਈਫੋਨ ਦੀ ਫੋਟੋ।
ਮੈਨੂੰ ਤਾਂ ਨਹੀਂ ਲੱਗੀ, ਮੈਨੂੰ ਤਾਂ।
ਬੋਲਦੇ ਨਹੀਂ। ਕਿੱਦਾਂ ਬੋਲਦੇ ਨਹੀਂ, ਆਹੀ ਹੈ ਨਾ?
ਓਏ, ਕੀ ਕਰਦੀ ਆ?
ਨਹੀਂ।
ਕੀ ਕਰਦੀ ਆ?
ਸਾਗ ਤੋੜਦੀ ਆ।
ਕੀ ਆ ਪੁੱਛ ਕੇ ਵੜੀ ਵਾਹਣ ਚ? ਬਾਹਰ ਨਿਕਲ। ਤੇਰੇ ਪਿਓ ਦਾ ਬੀਜਿਆ, ਇੱਥੇ ਵੜੀ ਫਿਰਦੀ ਆ ਤੂੰ।
ਆਹੋ।
ਸਾਰੇ ਪੱਠੇ ਮਿੱਧੀ ਜਾਨੀ, ਬਾਹਰ ਨਿਕਲ ਜਾ ਕਰ ਮੇਰੇ ਵਾਹਣ ਚੋਂ। ਸਾਗ ਤੋੜਨ ਭਾਲਦੀ ਐ ਤੇ ਬੀਜ ਕੇ ਗਈ ਸੀ। ਚੱਕ ਆਵਦੀ ਚੁੰਨੀ ਤੇ ਭੱਜ ਜਾ।
ਭੱਜ ਜਾ।
ਗੱਲ ਆ ਚੰਗੀ, ਕਿਵੇਂ ਗਾਹ ਪਾਉਂਦੀ ਫਿਰਦੀ ਐ, ਪੱਠੇ ਵੱਢਣੇ ਸੌਖੇ ਆ ਮੁੜ ਕੇ। ਕਿਹਨੂੰ ਪੁੱਛ ਕੇ ਵੜੀ, ਕਿਹਨੂੰ ਪੁੱਛ ਕੇ ਸੀ?
ਚੁੱਪ ਕਰ ਜਾ।
ਇੰਨਾ ਤੋੜਦੇ ਸਾਗ, ਬਹੁਤ ਇੰਨਾ ਤਾਂ।
ਹੈਂ?
ਬਹੁਤ ਇੰਨਾ ਸਾਗ ਤਾਂ।
ਦੇਖੋ, ਸਹੀ ਹੈ ਨਾ?
ਓਏ ਆ ਜਾ, ਵਿੱਚ ਨਾ ਡਿੱਗ ਪਈਂ ਪੱਠਿਆਂ ਦੇ ਕਿਤੇ। ਐਂ ਹੋ ਜਾਊ ਜਿਵੇਂ ਸੁਹਾਗਾ ਮਾਰਿਆ ਹੁੰਦਾ ਪੱਠਿਆਂ ਤੇ। ਆ ਫੜ ਫੋਨ। ਵਿੱਚ ਸਾਗ ਨਹੀਂ ਬੀਜਿਆ ਤੂੰ ਓਏ।
ਵਿੱਚ।
ਠੇਕਾ ਲਿਆ ਈ ਇਹਦਾ।
ਕਿਹਦਾ?
ਸਾਗ ਦਾ, ਸਾਗ ਪਾਲਕ ਦਾ।
ਚਲੋ ਬੰਨੋ।
ਬੰਨਣਾ ਕੀ? ਚੱਲ ਆ ਜਾ।
ਇੱਕ। ਹੈਂ? ਸਾਗ ਤੋੜ ਲਿਆ ਅਸੀਂ, ਹੁਣ ਚੱਲੇ ਆਂ ਘਰ, ਜਾ ਕੇ ਧੋਨੇ ਆ ਸਾਗ ਨੂੰ।
ਇਹ ਬੂਟੇ ਪੱਟ ਕੇ ਲਗਾਣੇ ਸੀ।
ਹੈਂ?
ਆਹ ਬੂਟੇ ਪੱਟ ਕੇ ਉੱਥੇ ਲਗਾ, ਦੋਨੇ ਲਗਾ ਕੇ ਨਾ।
ਬੂਟੇ ਆਹੋ ਉੱਥੇ ਲਾ ਦਿਓ ਇਹਨੂੰ।
ਦੋਨਾਂ ਨੂੰ ਲਾ ਦੇ।
ਆਹ ਸਾਡੇ ਭਾਜੀ ਪੱਠੇ ਲੈਣ ਚੱਲੇ। ਇਹ ਸਾਡੇ ਭਾਜੀ।
ਪੱਠੇ ਜੀ, ਪੱਠੇ ਘਰ।
ਪੱਠੇ ਲੈਣ ਚੱਲੇ। ਓਕੇ। ਹੁਣ ਪਾਲਕ ਤੋੜ ਲੈ ਇੱਧਰੋਂ।
ਪਾਲਕ, ਪਾਲਕ, ਪਾਲਕ। ਸਾਗ। ਮੇਰੇ ਘਰ ਵਾਲੇ ਨੂੰ ਭੌਂਕਦਾ ਤੂੰ। ਚੁੱਪ ਕਰ ਜਾ। ਆ ਦੇਖ ਲਓ Meenu, ਦੇਖੀ ਬੋਲਦਾ। ਭੌਂਕਣਾ, ਭੌਂਕਣਾ, ਭੌਂਕਣਾ।
ਹੋਰ ਨੂੰ ਫੜਤਾ ਸੀ।
ਪਰ ਦੇਖੀ ਹੁੰਦਾ ਚ ਵੜ ਗਿਆ ਤੇ ਝਾਕਦਾ ਹੁਣ।
ਏ ਇਹ ਕਿੱਧਰ ਆ ਜੀ, ਇੱਧਰ ਰੱਖ।
ਇੱਕ ਇੱਕ ਤੋੜੋ ਹਾਂ, ਫਿਰ ਸਾਫ਼ ਕਰਨੀ ਪੈਣੀ ਹੈ ਪੱਤਾ।
ਕੀ?
ਕਰੇਲੇ।
ਓਏ ਸਾਫ਼ ਥੋੜੋ ਕਰਨੀ ਪੈਣੀ। ਘੁਲ ਗਿਆ ਸਾਗ, ਬਣ ਗਿਆ, ਇੰਨਾ ਕੀ ਕੋ ਕਰਨਾ।
ਚੱਕੋ, ਚਲੋ।
ਚਲ।
ਅਸੀਂ ਜਾਂਦੇ ਹਾਂ ਜੀ।
ਬਣਾ ਲਿਆ ਸਾਗ ਜੀ।
ਕੈਮਰੇ ਚ ਲੈ ਆਵੇਂ ਸਾਰੇ ਟੱਬਰ।
ਸਾਗ ਬਣਾ ਲਿਆ ਜੀ।
ਤਰਪਾਲ ਵੇ। ਸਾਗ ਆ ਗਿਆ। ਪਰੇ ਹਟ ਪਰਾਂ। ਅੱਛਾ ਜੀ, ਉਹ ਵੀ ਕਰਨ ਵਾਲਾ ਕੰਮ ਦੋ ਪਏ ਮੇਰੇ। ਅਰੇ ਭਈਆ।
ਧੋਨੇ ਆ ਸਾਗ, ਫਿਰ ਸਾਗ ਬਣਾਵਾਂਗੇ। ਤੇ ਵੰਗਾਂ ਦੇਖ ਲਓ, ਮੇਰੀ ਨਨਾਣ ਲੈ ਕੇ ਆਈ ਆ। ਮੇਰੀ ਨਨਾਣ ਆਈ ਨਾ, ਉਹ ਲੈ ਕੇ ਆਈ। ਸਾਗ ਧੋ ਕੇ ਰੱਖਤਾ ਜੀ। ਚਲੋ ਹੁਣ ਚੀਰਦੇ ਆ ਤੇ ਪਤੀਲਾ ਤਾਂ ਲਿਆਉਣਾ।
ਉਹ ਧੁੱਪੇ ਜਿਵੇਂ ਤੂੰ ਫੋਨ ਦੀ ਗੱਲ ਕਰਦੀ ਆ।
ਇਹਨੂੰ ਸੁਕਾਉਣਾ ਬੋਲਦੇ ਨੇ।
ਕਿਉਂ?
ਇਹਨੂੰ ਸਾਗ ਨੂੰ।
ਕਿਹੜੇ ਨੂੰ ਸਾਗ?
ਸੁਕਾਵਾਂ ਇਹਨੂੰ ਵਾਸ਼ਿੰਗ ਮਸ਼ੀਨ ਸਾਫ ਹੈ ਸਣੇ। ਪੂਰਾ ਪਾਣੀ ਨਿਕਲ ਜੂਗਾ, ਖਰਾਬ ਨਹੀਂ ਹੁੰਦਾ।
ਕੀ?
ਆਹ ਸਾਗ।
ਨਹੀਂ, ਬਸ ਉਹ ਗਿੱਲਾ ਪਾਣੀ ਤਾਂ ਪਾਉਣਾ ਵਿੱਚ ਇਹਦੇ ਯਾਰ।
ਕਿਉਂ?
ਇਹ ਲੱਕੜਾਂ ਨਿੱਕੀਆਂ ਤਾਂ ਰੱਖੀਆਂ ਕਿ ਅੱਗ ਨਹੀਂ ਮੱਚਦੀ ਹੋਤੀ ਗਈ ਇਹਦੀ, ਉਦੋਂ ਫਿਰ ਇਹਨਾਂ ਨੂੰ ਲਗਾ ਕੇ।
ਮਿਰਚਾਂ ਆਪਾਂ ਕਰ ਲਈਆਂ ਨੇ, ਹਰੀਆਂ ਮਿਰਚਾਂ, ਤੇ ਆਹ ਮਿਰਚਾਂ ਹੋਰ ਲਿਆਉਣੀਆਂ। ਅਦਰਕ ਲਸਣ ਕੁੱਟਦੇ ਹੁਣ।
ਬਣਨਾ ਹੀ ਥੋੜਾ ਜਿਹਾ।
ਤੇ ਸਵਾਦ ਵੀ ਬਣਦਾ ਥੋੜਾ। ਵਧੀਆ ਘੁਲਦਾ ਉਧਰ ਜਾ ਕੇ।
ਕੀ ਦੇਖ ਲੈ।
ਭਾਜੀ ਨੇ ਬਣਾਇਆ।
ਬਾਈ ਤਾਂ ਲੈ ਲੂਗਾ, ਬਾਈ ਤਾਂ ਲੈ ਲੂਗਾ।
ਉੱਤੇ ਦੀ ਭਈ
ਕੀ ਹੋ ਗਿਆ?
ਨਾ ਯਾਰ, ਜਿਹੜਾ ਬੰਦਾ ਹੀ ਰਾਤ ਨੂੰ ਤਾਂ ਸਾਰਾ ਟੈਂਟ ਥੋੜੀ ਰੱਖਣਾ, ਇੱਧਰ ਆ ਗਿਆ। ਤੇ ਸਫਾਈ ਨਹੀਂ ਕੀਤੀ ਤਾਂ ਇੱਧਰ ਇਹਦਾ ਕਰ ਮਰਨੇ ਮੇਰੇ ਨਾਲ ਲੜਨ ਨੂੰ ਕਰਿਆ ਲੈ ਯਾਰ, ਤੇਰੇ ਨਾਲ ਯਾਰੀ ਥੋੜੀ ਰੱਖੋ ਹੁੰਦਾ ਨਹੀਂ ਬੋਲਦਾ।
ਮਿਰਚਾਂ ਹਰੀਆਂ ਥੋੜੀਆਂ ਨੇ ਕੁੱਟ ਮਿਰਚ ਤੇ ਲੱਗੀ, ਮਿਰਚਾਂ ਹਰੀਆਂ ਭਾਈ ਤੋਂ।
ਓ
Celebrate the music with Ripponic.
ਹਾਏ,
ਚਮਚਾ ਲਿਆ। ਹੂੰ
ਪ੍ਰਗਟ ਆ ਗਿਆ ਸਕੂਲੋਂ।
ਦੂਜਾ ਓਹੋ,
ਨਹਾ ਲਏ ਤੁਸੀਂ?
ਮੇਰੇ ਜਰਾਬਾਂ ਕਿੱਥੇ ਇੱਥੇ ਪਈਆਂ?
ਉਸੇ ਤੁਹਾਨੂੰ ਦੇਖੀ ਆ।
ਤੂੰ ਕੀ ਕਰਨ ਲੱਗਾ ਹੁਣ?
ਜਿਹੜੇ ਲੀੜੇ ਮੇਰੇ ਪਾਏ ਸੀ।
ਕਿਹੜੇ ਲੀੜੇ ਪਾਏ ਸੀ?
ਆਹਾ।
ਹੁਣ ਲੀੜੇ ਕਿਹੜੇ ਬਦਲਣ ਲੱਗਾ ਤੂੰ? ਨਹਾ ਲਾ ਪਹਿਲਾਂ।
ਆਹੀ ਜਿਹੜੇ ਪਾਏ ਸੀ। ਨਹਾਉਣਾ ਕਦੋਂ? ਇੰਨਾ ਤਾਂ ਸੀ ਕੱਲ ਪਰਸੋਂ।
ਬਸ, ਸ਼ਰਮ ਨਹੀਂ ਆਉਂਦੀ ਤੈਨੂੰ?
ਮਹੀਨਾ ਆ ਗਿਆ,
ਕੁੱਤੀ ਦਾ ਬਾਅਦ ਚ ਪੀਊਂਗਾ।
ਉਹ ਰੱਖ ਦੇ ਮੇਜ਼ ਤੇ।
ਕਿੰਨਾ ਟਾਈਮ ਹੋ ਗਿਆ?
ਕੱਲ ਪਰਸੋਂ ਨਹਾ ਕੇ
ਕੌਣ ਕੱਲ ਪਰਸੋਂ ਆ ਗਿਆ? ਮੈਂ ਸਾਰੇ ਮਹੀਨੇ ਦਾ, ਮਹੀਨੇ ਦਾ 2 ਮਹੀਨੇ ਜੋ ਠੰਡ ਆਈ ਹੈ।
ਮੈਂ ਚੌਥੇ ਜੀ ਨਾ।
ਤੇ ਮੈਂ ਇੱਧਰ ਬਣਾਈ ਜਾਂਦੀ ਹਾਂ ਚਾਹ।
ਤੂੰ ਤਾਂ ਨਾ।
ਤੁਹਾਡੇ ਬਾਈ ਜੀ ਆ ਸਾਡੀ ਚਾਹ ਸੀ, ਥੋੜੀ ਬਣੀ ਸੀ, ਦੁਬਾਰਾ ਬਣਾਉਣ ਲੱਗੀ। ਲੋ ਜੀ, ਸਾਗ ਆਪਣਾ ਹੋ ਗਿਆ ਰੈਡੀ, ਘੋਟਾਂਗੇ ਹੁਣ। ਸਾਗ ਵਧੀਆ ਬਣ ਚੱਲਿਆ। ਗਾਇਸ ਵੀਰੇ, ਸਾਗ ਆਪਣਾ ਬਣ ਗਿਆ ਵਾ ਤੇ 1 ਵਜੇ ਦਾ ਧਰਿਆ ਸਾਗ, ਦੇਖ ਲਓ ਹੁਣ ਰਿੱਝੀ ਜਾਂਦਾ। ਤੇ ਸਾਗ ਰਿੱਝਦਾ ਪਿਆ ਗਾਇਸ ਵੀਰੇ, 1 ਵਜੇ ਦਾ ਧਰਿਆ ਵਾ। ਤੇ ਹੁਣ ਆਪਾਂ ਘੋਟਦੇ ਆ ਸਾਗ, ਤੇ ਸਾਰਾ ਦਿਨ ਕੋਲ ਬਹਿਣਾ ਪੈਂਦਾ, ਫੇਰ ਵਧੀਆ ਬਣਦਾ। 1 ਵਜੇ ਦਾ ਧਰਿਆ ਵਾ। ਹੁਣ ਮੈਂ ਦੇਖਦੀ ਹਾਂ, ਘੋਟਦੀ ਹਾਂ ਸਾਗ। ਗਵਾਂਢੀਆਂ ਦਾ ਮਧਾਣੀ ਟੁੱਟ ਗਈ ਗਾਇਸ ਵੀਰੇ, ਮਧਾਣੀ ਟੁੱਟ ਗਈ ਗਵਾਂਢੀਆਂ ਦੀ। ਹੁਣ ਕੀ ਕਰਾਂਗੇ? ਹਾਂ,
ਵਾਇਰਿੰਗ ਪਾਈ ਆ, ਵਾਇਰਿੰਗ ਟਾਈਟ ਬਾਹਲੀ ਕਰਤੀ, ਉਹ ਤਾਰਾਂ ਖਿੱਚ ਹੁੰਦੀ।
ਇੱਧਰ ਵੇਖੋ, ਮਧਾਣੀ ਟੁੱਟ ਗਈ ਉਹਨਾਂ ਦੀ, ਆਪੇ ਹੀ ਟੁੱਟ ਗਈ।
ਕਿਉਂ ਟੁੱਟੀ?
ਅੰਮੋ, ਤੁਹਾਡੀ ਮਧਾਣੀ ਟੁੱਟ ਗਈ ਮੇਰੇ ਤੋਂ।
ਉਹ ਫੈਵਿਕਵਿਕ ਲੱਗ ਜੂਗੀ ਇਹ ਤਾਂ ਲੱਕੜ ਤੇ ਲੱਕੜ ਆ, ਤਾਂ ਜੁੜ ਜੂਗੀ।
ਪੈ ਵੀ ਕਿਉਂ ਕਿਹੜਾ ਲੱਗ ਜੂਗੀ, ਟੁੱਟ ਗਈ ਆ, ਟੁੱਟ ਗਈ। ਨਵੀਂ ਲਿਆ ਦਾਂਗੇ ਚੰਗਾ ਤੁਹਾਨੂੰ ਦੀਦੀ। ਗਾਇਸ ਵੀਰੇ, ਦੀਦੀ ਕੀ ਮਧਾਣੀ ਟੁੱਟ ਗਈ।
ਯਾਰ ਕਰ ਉਰੇ ਕਰ ਧੋ ਕੇ।
ਉਹ ਕਹਿੰਦੀ ਹਾਂ ਭੈਣੇ, ਪਤੀਲੇ ਬਣਾ ਦੇ ਸਾਗ ਵਾਲਾ, ਸਾਨੂੰ ਪਤੀਲੇ ਬਣਾ ਦੇ ਸਾਗ ਵਾਲਾ।
ਲੈ ਹੈ ਆ ਪਤੀਲਾ ਲੈ ਲਓ ਸਾਗ ਵਾਲਾ।
ਸਾਗ ਬਣਾ ਦੇ।
ਹੁਣ ਕੀ ਕਰਾਂ, ਹੈ ਨਹੀਂ ਹੋਰ
ਕੀ?
ਮਧਾਣੀ। ਹਮੂ ਮੂੰਗਫਲੀ ਦੇ ਦੇ, ਖਾ ਗਈ ਕੱਲੀ।
ਉਹ ਪਹਿਲਾਂ ਹੀ ਟੁੱਟੀ ਸੀ,
ਹਮੂ ਦੇ ਦੇ।
ਪਹਿਲਾਂ ਹੀ ਟੁੱਟੀ ਸੀ ਇਹ ਤਾਂ
ਹਮੂ ਪਹਿਲੇ ਹੀ ਟੁੱਟੀ ਸੀ ਮਧਾਣੀ ਤੁਹਾਡੀ, ਪਹਿਲੇ ਹੀ ਟੁੱਟੀ ਸੀ ਭਾਈ।
ਮਧਾਣੀ ਦਾ। ਹੋਰ ਮੈਂ ਵੇਖ ਲੈ ਇਹਦੇ ਚ ਸਬੂਤ ਵਿਖਾ ਦੇ ਵੀ ਜਮੀ ਲੱਕੜ ਹੋਵੇ ਤਾਂ
ਸਾਡੀ ਦੀਦੀ ਤੋਂ ਮੈਂ ਮੂੰਗਫਲੀ ਇੰਨੀ ਕੀ ਕਰਨੀ ਦੀਦੀ, ਦੋ ਕੁ ਦਾਣੇ ਦੇ ਦੇ, ਡੁੱਲ ਨਾ ਜਾਵੇ ਦੀਦੀ, ਫੜ ਲਾ। ਚਲ ਮੂੰਗਫਲੀ ਲੈ ਲਈ ਗਾਇਸ ਵੀਰੇ, ਕੰਧ ਤੋਂ ਮੂੰਗਫਲੀਆਂ ਫੜਦੇ ਅਸੀਂ।
ਉਹ ਤੋਂ ਲਿਆਉਣਾ ਦੂਜੇ ਤੋਂ।
ਮੂੰਗਫਲੀ ਖਾਵਾਂਗੇ, ਮੂੰਗਫਲੀ ਜੇਬੀ ਚ ਪਾ ਲਈ,
ਹੋਰ ਨਹੀਂ ਸਿੱਧਾ ਕੀਤਾ ਉੱਤੇ ਤਾਂ ਕਰੰਟ ਹੀ ਖਤਮ ਕਰਤਾ।
ਜੇਬ ਚ ਪਾ ਲਈ। ਟੁੱਟ ਗਈ, ਹੁਣ ਕੀ ਕਰਾਂ, ਕਾਹਦੇ ਨਾਲ ਘੋਟਾਂ? ਹੂੰ ਹੁਣ ਕਿਸੇ ਹੋਰ
ਘਰੋਂ ਮੰਗ ਲਿਆ, ਹੁਣ ਕੋਈ ਹੋਰ ਗਾਂਢ ਗੁਆਂਢ ਜਾਣਾ।
ਹੁਣ ਕਿਸੇ ਹੋਰ ਘਰੇ ਜਾਣੀ। ਲੱਭ ਗਈ ਮੱਧਣੀ ਦੇ ਲੋ ਗਵਾਚੀ।
ਇਹ ਕਿੱਥੇ ਚੱਕ ਕੇ ਲਿਆਂਦੀ ਸੀ ਇਹ?
ਕਿਤੋਂ ਲਿਆਂਦੀ ਹੋਵੇ ਮੈਂ ਆਉਂਦਾ
ਆ ਸਾਡੇ ਚਾਚਾ ਜੀ।
ਚਾਚਾ ਜੀ ਆਂਦੇ ਚੱਕ ਕੇ ਲਿਆ।
ਚਾਚਾ ਜੀ।
ਆਹ ਚੱਕ ਕੇ ਲਿਆਂਦੀ ਮੱਧਣੀ। ਇਹ ਵੀ ਤੇ ਇੱਥੋਂ ਇਹਦੇ ਚ ਹੀ ਰਹਿ ਜਾਣਾ ਘੋਟਣਾ।
ਇਹ ਮਾੜਾ ਜਿਹਾ ਘੋਟਣਾ ਫਿਰ ਵਿੱਚ।
ਇਹ ਉਹ ਪਾ ਦੇਣਾ ਯਾਰ, ਐ ਨਹੀਂ ਓਏ, ਟਾਕੀ ਲਾ ਮਾੜੀ ਜੀ ਉਹਨੂੰ ਪੂਰੀ ਪੂਰੀ ਟਾਕੀ ਕੱਟ ਦੇ ਪਾਸੇ ਪਾਸੇ।
ਟਾਕੀ ਲੱਗੀ ਸੀ, ਪਾਣੀ ਲੱਗ ਗਿਆ, ਥੱਲੇ ਜਾਣੀ ਹੈ। ਲੈ ਫੜ।
ਆਪਾਂ ਮਿਰਚਾਂ ਜਿਹੜੀਆਂ ਇਹ ਭੁੰਨ ਲਾਂਗੇ, ਇਹਦੇ ਨਾਲ ਸਾਗ ਬਹੁਤ ਟੇਸਟੀ ਬਣਦਾ ਵਾ। ਸਾਗ ਦੇਖੋ ਬਣ।
ਹੁਣ ਪਾ ਦਿੰਦੇ ਆ ਵਿੱਚ ਸਾਗ। ਸਾਗ ਤਿਆਰ ਵਾ, ਹੁਣ ਆਪਾਂ ਰੋਟੀ ਖਾਵਾਂਗੇ। ਆਉਂਦਾ ਕੋਈ।
ਬਾਹਰ ਲਾ ਕੇ ਆ, ਇੱਥੇ ਨਾ ਕਰਿਆ ਕਰ।
ਸਾਰਾ ਹੀ ਪੈ ਜਾਊਗਾ, ਥੋੜਾ ਹੀ ਬਣਿਆ ਸੀਗਾ।
ਤੜਕਾ ਚੜਾ।
ਸਾਰਾ ਹੀ ਪੈ ਜਾਊਗਾ।
ਆ ਬਾਹਰ ਖੋਲ ਦੇ ਨਾ, ਉਧਰਲਾ ਬਾਹਰ ਲਾ ਕੇ।
ਮੰਮੀ, ਤੜਕਾ ਚੜਾ ਦੇ।
ਤੜਕਾ ਉਹਦਾ ਨਿਕਲ ਜੂਗਾ ਸਾਰਾ, ਤਾਂ ਖੋਲ ਦੇ।
ਇਹਨੂੰ ਲੱਗ ਗਿਆ।
ਬਾਹਰ ਖੋਲ ਦੇ।
ਦਰਵਾਜ਼ਾ ਖੋਲ ਦੋ ਨਾ, ਤੜਕਾ ਨਿਕਲ ਜੂਗਾ। ਹੱਥ ਨਾਲ ਘੋਟਿਆ ਸਾਗ ਆ, ਦੇਖ ਲਓ, ਹੈਗਾ ਵਿੱਚ ਕੁਛ। ਲੋਕੀ ਮਿਕਸੀਆਂ 'ਚ ਘੋਟਦੇ ਆ, ਆਪਾਂ ਹੱਥ ਨਾਲ ਹੀ ਘੋਟਦੇ ਆ ਮੱਧਣੀ ਨਾਲ। ਤੇ ਆ ਮਿਕਸੀਆਂ ਦਾ ਸਾਗ ਨਹੀਂ ਆ, ਦੇਖ ਲਓ। ਮਿਕਸੀ ਦਾ ਸਾਗ ਨਾ ਇੰਨਾ ਵਧੀਆ ਨਹੀਂ ਲੱਗਦਾ ਹੈਗਾ। ਜਦ ਤੀਕ ਸਾਗ ਆਪਾਂ ਹੱਥ ਨਾਲ ਘੋਟੀਏ ਨਾ, ਮੂੰਹ 'ਚ ਪੱਤਾ ਨਾ ਆਵੇ। ਪਰ ਇਹ ਸਾਰਾ ਘੁੱਟ ਗਿਆ, ਵੇਖ ਲਓ, ਘੁੱਟਿਆ ਬਹੁਤ ਸੋਹਣਾ। ਲੱਗੀ ਆ ਸਾਗ ਨਾਲ ਮਿੱਸੀ ਰੋਟੀ। ਦੇ ਲਓ, ਆਟਾ ਦਿਖਾਓ ਮਿੱਸਾ। ਮਿੱਸਾ ਆਟਾ ਦਿਖਾ ਦਿਓ ਨੇੜੇ ਕਰਕੇ।
ਲਓ ਜੀ, ਆਟਾ ਮਿੱਸਾ ਜੀ, ਇਹ ਰੋਟੀ ਵੀ ਮਿੱਸੀ ਹੈ ਜੀ।
ਮਿੱਸਾ।
ਆ ਜਿਹੜੀ ਬੁੜੀ ਹੈ, ਇਹ ਵੀ ਮਿੱਸੀ ਹੈ। ਮੱਕੀ ਦੀ ਰੋਟੀ ਲਾਉਣ ਲੱਗੀ ਆ?
ਹਾਂਜੀ।
ਕੱਲੀ ਤਾਂ ਨਹੀਂ ਬਣਦੀ ਤੇ ਥੋੜਾ ਮੱਕੀ ਦੀ।
ਮੱਕੀ ਦੀ ਕੱਲੀ ਨਹੀਂ ਮੈਨੂੰ ਆਉਂਦੀ, ਬਣਾ ਦੂੰਗੀ, ਖਾਣੀ ਆ?
ਮੋਜਾਮੇ ਤੇ ਬਣ ਜਾਂਦੀ, ਮੈਂ ਬਣਾ ਲੈਣਾ, ਮੈਂ ਬਣਾ ਲੈਣਾ, ਮੋਜਾਮੇ ਤੇ ਬਣ।
ਤੁਸੀਂ ਬਣਾ ਲੈਂਦੇ ਹੋ?
ਹਾਂ।
ਪੱਕਾ? ਸਵੇਰੇ ਬਣਾ ਕੇ ਦਓਗੇ?
ਹਾਂ।
ਹੁਣ ਤਾਂ ਮੈਂ ਲਾ ਦੂੰਗੀ।
ਉਹ ਮੋਜਾਮਾ ਕਲਦਾ ਨਹੀਂ ਜਿਹੜਾ, ਉਹਦੇ ਤੇ ਬਣ ਜਾਂਦੀ ਵਧੀਆ।
ਹਾਂ। ਇਹ ਤਾਂ ਮਿੱਸੀ ਆ, ਇਹ ਚ ਮੈਂ ਮਿਕਸ ਕੀਤਾ ਆ ਮੱਕੀ ਦਾ ਤੇ ਦੂਜਾ।
ਹਾਂ। ਇਹ ਮਿੱਸੀ ਕਿਵੇਂ ਹੋ ਗਈ ਫਿਰ?
ਸਾਗ ਦੇਖੋ ਘੋਟਿਆ ਮੈਂ ਹੱਥ ਨਾਲ, ਮੈਂ ਕੱਲੀ ਨੇ ਘੋਟਿਆ ਅੱਜ, ਤੁਸੀਂ ਨਹੀਂ ਘੋਟਿਆ। ਇੱਧਰ ਵੇਖੋ, ਦੇਖੋ, ਦੇਖੋ ਘੁੱਟਿਆ ਨਾ ਕਿੰਨਾ ਘੈਂਟ। ਹੈਂ? ਕਿਉਂ ਨਹੀਂ?
ਆਹ ਕੀ ਹੈ ਕਾਲੇ ਜਿਹੇ?
ਇਹ ਗੰਢੇ ਆ, ਗੰਢੇ ਪਾਉਣ।
ਕੋਲੇ ਨਹੀਂ।
ਕੀ?
ਸਾਗ ਦੇ ਮੈਂ ਕੋਲੇ ਨਹੀਂ ਆਇਆ ਜੇ।
ਤੇ ਕੋਲੇ ਤੁਸੀਂ ਆਏ ਨਹੀਂ, ਫਿਰ ਆ ਜਾਂਦੇ।
ਮੈਂ ਕੰਮ ਕਰਦਾ ਸੀ, ਜੇ ਮੇਰੇ ਘੋਟਿਆਂ ਦਾ ਸਾਗ ਸਵਾਦ ਬਹੁਤ ਆਉਂਦਾ।
ਅੱਛਾ, ਜਾਣੀ ਮੇਰਾ ਨਹੀਂ ਸਵਾਦ ਹੈਗਾ। ਇਹ ਕੀ ਹੈਂ?
ਪਤਾ ਲੱਗ ਜੂ। ਪਤਾ ਲੱਗ ਜੂ ਖਾਧੇ।
ਇਹ ਕੀ ਗੱਲ ਯਾਰ, ਏਦਾਂ ਤੁਸੀਂ ਦਿਲ ਤੋੜੀ ਜਾਂਦੇ ਯਾਰ, ਮੈਂ ਸਾਰਾ ਦਿਨ ਚੁੱਲ੍ਹੇ ਮੂਹਰੇ ਬੈਠੀ ਰਹੀ ਆ।
ਚੁੱਲ੍ਹੇ ਮੂਹਰੇ ਤਾਂ ਅੱਗੇ ਵੀ ਤੂੰ ਹੀ ਬਹਿਨੀ ਆ।
ਹਾਂ।
ਪਰ ਜਿਹੜਾ ਘੋਟਦਾ ਅੱਗੇ ਸਾਗ ਮੈਂ ਹੁੰਨਾ।
ਤੇ ਮੈਂ ਘੋਟਿਆ ਸਹੀ ਨਹੀਂਗਾ, ਇਹ ਕੀ ਗੱਲ?
ਬਹੁਤ ਬਾਹਲਾ ਵਧੀਆ, ਬਾਹਲਾ ਵਧੀਆ, ਬਾਹਲਾ।
ਜੇ ਮੈਂ ਦੇਣੀ ਨੀ ਰੋਟੀ, ਨਹੀਂ ਦੇਣੀ ਤੁਹਾਨੂੰ।
ਬਾਹਲਾ ਵਧੀਆ, ਬਾਹਲਾ ਸਵਾਦ, ਬਾਹਲਾ ਸਵਾਦ। ਮੈਂ ਤਾਂ ਆਖੀ ਜਾਂਦਾ ਵੀ ਬਾਹਲਾ ਸਵਾਦ। ਠੀਕ ਆ।
ਪ੍ਰਗਟ ਦੀ ਰੋਟੀ ਪਾਈਏ ਆਪਾਂ।
ਬੜਾ ਸਵਾਦ, ਬੜਾ ਸਵਾਦ, ਬੜਾ ਸਵਾਦ। ਆ ਰੁਕ ਜਾ ਮੇਰਾ ਸ਼ਹਿਰੂ।
ਦੇਸੀ ਘਿਓ, ਦੇਸੀ ਘਿਓ, ਦੇਸੀ ਘਿਓ।
ਇਹ ਆ। ਮੈਂ ਜਰਨਲ ਕੈਮਰਾ ਲਾਉਣ ਲੱਗਾ, ਜਰਨਲ।
ਮਿਰਚ ਕੱਢ ਲਾਂ, ਫਿਰ ਕੱਟੂ। ਚੱਕ।
ਮੱਕੀ ਰੋਟੀ ਥੋੜੀ ਉਹ।
ਮਿੱਸੀ ਰੋਟੀ ਆ।
ਮਿੱਸੀ ਰੋਟੀ ਕਿ ਮੱਕੀ ਦੀ?
ਰੋਟੀ ਲਾ ਦਿਓ ਨਾ। ਰੋਟੀ ਨਾ ਮੈਂ ਲਾ ਦਿਓ।
ਪ੍ਰਗਟ, ਸਾਗ ਕਿੱਦਾਂ ਬਣਿਆ?
ਟੇਸਟੀ।
ਹੈਂ?
ਟੇਸਟੀ।
ਵਧੀਆ ਵਾ? ਮਿਰਚ ਤਾਂ ਨਹੀਂ ਜ਼ਿਆਦਾ?
ਬਿਲਕੁਲ ਸੈੱਟ।
ਚੱਕੀ ਤਾਂ। Thank you. ਆਪਾਂ ਪਾ ਲਈ ਸਾਗ ਚ ਮਲਾਈ, ਨਾਲ ਕੱਟ ਲਈ ਮੂਲੀ। ਮੈਂ ਰੋਟੀ ਖਾਣੀ ਆ ਹੁਣ। ਖਾ ਲਈ?
ਟੇਸਟੀ।
Thank you. Guys, ਮੈਂ ਹੁਣ ਤੁਹਾਨੂੰ ਸਾਗ ਟੇਸਟ ਕਰਕੇ ਦਿਖਾਨੀ ਆ। ਤੇ ਸਾਗ ਆਪਾਂ ਬਣਾਇਆ ਅੱਜ, ਬਹੁਤ ਮਿਹਨਤ ਕੀਤੀ ਆ। ਤੇ ਟੇਸਟ ਕਰਕੇ ਦਿਖਾਨੀ ਆ। ਬਹੁਤ ਟੇਸਟੀ ਆ। ਮੂਲੀ ਨਾਲ ਮੂਲੀ। ਗਾਇਸ ਵੀਰੇ, ਬਹੁਤ ਟੇਸਟੀ ਬਣਿਆ। ਤੇ ਗਾਇਸ ਵੀਰੇ, ਮੈਂ ਖਾਣ ਲੱਗੀ, ਮੈਂ ਖਾਣੀ ਹਾਂ ਰੋਟੀ ਰਾਤ ਦੀ। ਸਾਰਿਆਂ ਨੇ ਖਾ ਲਈ, ਤੁਹਾਡੇ ਬਾਈ ਨੇ ਵੀ, ਪ੍ਰਗਟ ਨੇ ਵੀ ਖਾ ਲਈ, ਹੁਣ ਮੈਂ ਖਾਣ ਲੱਗੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਅੱਜ ਦਾ ਵਲੌਗ, ਜ਼ਰੂਰ ਦੱਸਿਓ, ਸਪੋਰਟ ਕਰਿਓ। ਤੇ ਸਾਗ ਦੇਖੋ, ਹੱਥ ਨਾਲ ਘੋਟਿਆ ਸਾਗ ਕਿੰਨਾ ਟੇਸਟੀ ਆ। ਮੈਂ ਪਾਈ ਵਿੱਚ ਮਲਾਈ। ਘਰ ਦਾ ਸਾਗ ਦਾ ਸਵਾਦ ਹੀ ਵੱਖਰਾ ਹੁੰਦਾ, ਜਿਹੜਾ ਆਪਣੇ ਵਾਹਣ ਚ ਤੋੜ ਕੇ ਬਣਾਈਏ। ਮੁੱਲ ਦਾ ਜਿਵੇਂ ਆਉਂਦਾ ਸੱਜਰਾ, ਉਹਦਾ ਇੰਨਾ ਨਹੀਂ ਹੁੰਦਾ ਵਧੀਆ ਲੱਗਦਾ, ਜਿੰਨਾ ਆਪ ਹੱਥੀਂ ਤੋੜ ਕੇ ਹਨਾ, ਸਵਾਰ ਕੇ ਬਣਾਉਣ ਚ ਵਧੀਆ ਲੱਗਦਾ ਹਨਾ। ਤੁਸੀਂ ਤਾਂ ਕਈ ਸ਼ਹਿਰਾਂ 'ਚ ਕੁੱਕਰ 'ਚ ਬਣਾਉਂਦੇ ਆ, ਗੈਸ ਤੇ ਹਨਾ। ਅਸੀਂ ਨਹੀਂ ਕਦੀ ਬਣਾਇਆ, ਅਸੀਂ ਚੁੱਲ੍ਹੇ ਤੇ ਹੀ ਬਣਾਉਂਦੇ ਸਾਰੇ ਹੀ ਚੁੱਲ੍ਹੇ ਤੇ। ਪਿੰਡਾਂ 'ਚ ਤਾਂ ਚੁੱਲ੍ਹੇ ਤੇ ਹੀ ਬਣਾਉਂਦੇ, ਕੋਈ ਕੋਈ ਆ ਹਨਾ। ਤੇ ਬਾਕੀ ਚੈਨਲ ਨੂੰ ਸਪੋਰਟ ਕਰਿਓ ਤੇ ਜਲਦੀ ਤੋਂ ਜਲਦੀ 100K ਕਰ ਦਿਓ। ਮਤਲਬ 81K ਹੋ ਗਏ, 81 ਹਨਾ ਤੇ ਸਬਸਕ੍ਰਾਈਬਰ। ਤੇ thank you ਤੁਹਾਡਾ ਬਹੁਤ ਬਹੁਤ ਸਪੋਰਟ ਕਰਨ ਲਈ। ਤੇ ਆਪਾਂ ਚਲੋ ਸ਼ੁਕਰਾਨਾ ਕਰਕੇ ਵਾਹਿਗੁਰੂ ਜੀ ਦਾ ਖਾਂਦੇ ਆ, ਸਭ ਨੂੰ ਦੇਵੇ ਦਾਤਾ ਰੋਟੀ ਦੋ ਟਾਈਮ। ਤੇ ਸਤਿ ਸ਼੍ਰੀ ਅਕਾਲ ਗਾਇਸ ਵੀਰੇ।